ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 26 ਕੁੰਡੇ ਪਾਏ ਆ ਜੀ ਤੇ 24 ਕੁੰਡੇ ਆਪਣੇ ਡਿਜ਼ਾਈਨ ਦੇ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਕੁੰਡਿਆਂ ਦੀ ਗਿਣਤੀ ਆਪਾਂ ਨਾਲ ਦੀ ਨਾਲ ਡਿਜ਼ਾਈਨ 'ਚ ਦੱਸਦੇ ਜਾਵਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਵੀ ਬਣਦਾ, ਹਰੇਕ ਤਰ੍ਹਾਂ ਦੇ ਰੰਗ ਤੇ ਜਚਣ ਵਾਲਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਅੱਗੇ ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਦੋ ਕੁੰਡਿਆਂ ਦਾ ਫਿਰ ਆਪਾਂ ਇੱਕ ਕੁੰਡਾ ਬਣਾਵਾਂਗੇ। ਹੁਣ ਆਪਾਂ ਇੱਥੇ ਦੋ ਕੁੰਡੇ ਵਧਾਏ ਸੀਗੇ ਤੇ ਇੱਥੇ ਆਪਾਂ ਚਾਰ ਕੁੰਡੇ ਘਟਾਤੇ ਆ। ਦੋ ਕੁੰਡੇ ਆਪਣੇ ਇੱਧਰ ਦੇ ਹੋ ਗਏ, ਦੋ ਕੁੰਡੇ ਆਪਣੇ ਇਹ ਅਗਲੇ ਡਿਜ਼ਾਈਨ ਦੇ ਹੋ ਗਏ ਤੇ 2, 4 ਤੇ 6, 6, 6 ਕੁੰਡੇ ਹੋ ਗਏ ਇਹ। ਤੇ ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ, ਇੱਕ ਵਾਰੀ ਵਲ ਪਾਇਆ, 2, 3, 4, ਚਾਰ ਵਾਰੀ ਵਲ ਪਾ ਲਿਆ ਆਪਾਂ, 1, 2, 3, 4। ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋਵਾਂ ਦਾ ਇੱਕ, ਦੋ ਵਾਰੀ, ਤਿੰਨ ਵਾਰੀ ਤੇ ਚਾਰ ਵਾਰੀ। ਚਾਰ ਵਾਰੀ ਆਪਾਂ ਦੋ ਦੋ ਕੁੰਡਿਆਂ ਕਰਕੇ ਘਟਾਉਣੇ ਆ। ਇੱਥੇ ਫੇਰ ਆਪਾਂ ਧਾਗਾ ਇੱਧਰ ਹੀ ਰੱਖਾਂਗੇ, ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਫਿਰ ਧਾਗਾ ਆਪਣੇ ਵੱਲ ਕਰਕੇ ਵਲ ਪਾ ਕੇ ਕੁੰਡਾ ਸਿੱਧਾ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਜਿੰਨੇ ਕੁੰਡੇ ਆਪਾਂ ਘਟਾਏ ਆ, ਆਪਣੇ ਵਧਾਏ ਵੀ ਆ ਤੇ ਘਟਾਏ ਵੀ ਆ। ਤੇ ਉਲਟੀ ਸਿਲਾਈ ਆ ਗਈ ਜੀ। ਉਲਟੀ ਸਿਲਾਈ 'ਚ ਆਪਾਂ ਪੂਰੀ ਸਿਲਾਈ ਇਹ ਉਲਟੀ ਬਣਾਵਾਂਗੇ। ਬਹੁਤ ਹੀ ਸੌਖਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ।
ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆ ਗਏ ਫਿਰ ਤੋਂ ਸਿੱਧੇ ਪਾਸੇ। ਸਿੱਧੇ ਪਾਸੇ ਫਿਰ ਤੋਂ ਆਪਾਂ ਆਹ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਵਲ ਪਾ ਕੇ ਇੱਕ ਕੁੰਡਾ ਸਿੱਧਾ, ਦੋ ਕੁੰਡੇ ਬਣਾ ਲਏ ਜੀ ਆਪਾਂ ਵਲ ਪਾ ਕੇ। ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ ਤੇ ਹੁਣ ਆਪਾਂ ਜਿਹੜੇ ਆ ਦੋ ਕੁੰਡੇ ਆਹ ਇਹਨਾਂ ਦਾ ਦੋਵਾਂ ਦਾ ਇੱਕ ਕਰਾਂਗੇ। ਸਾਈਡ ਤੇ ਆਪਣਾ ਅੱਧਾ ਡਿਜ਼ਾਈਨ ਬਣਦਾ ਜੀ ਆਹ ਵਾਲਾ। ਫਿਰ ਦੋਵਾਂ ਦਾ ਇੱਕ, ਦੋ ਵਾਰੀ, ਤਿੰਨ ਵਾਰੀ, ਦੋਵਾਂ ਦਾ ਇੱਕ, ਚਾਰ ਵਾਰੀ। 8 ਕੁੰਡਿਆਂ ਤੋਂ ਆਪਾਂ 4 ਕੁੰਡੇ ਬਣਾ ਲੈਣੇ ਜੀ। ਇੱਥੇ ਫਿਰ ਆਪਾਂ ਧਾਗਾ ਆਪਣੇ ਵੱਲ ਹੀ ਰੱਖਾਂਗੇ। 1, 2, 3 ਤੇ 4। 4 ਕੁੰਡੇ ਆਪਾਂ ਵਧਾ ਲਏ ਆ ਇੱਥੇ। 1, 2, 3, 4। ਸੇਮ ਅੱਗੇ ਆਪਣੇ ਕੋਲੇ ਆਹ ਵਾਲੇ ਦੋ ਕੁੰਡੇ ਆ ਗਏ। ਹੁਣ ਆਪਾਂ ਦੋਵਾਂ ਦਾ ਇੱਕ ਕਰਾਂਗੇ, ਫਿਰ ਦੋਵਾਂ ਦਾ ਇੱਕ ਦੋ ਵਾਰੀ, ਦੋਵਾਂ ਦਾ ਇੱਕ ਤਿੰਨ ਵਾਰੀ, ਦੋਵਾਂ ਦਾ ਇੱਕ ਚਾਰ ਵਾਰੀ। ਧਾਗਾ ਆਪਣੇ ਇੱਧਰ ਹੀ ਰੱਖਾਂਗੇ, ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਫਿਰ ਅਗਲਾ ਕੁੰਡਾ ਧਾਗਾ ਆਪਣੇ ਵੱਲ ਰੱਖ ਕੇ ਸਿੱਧਾ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਚਲੋ ਜੀ, ਆਪਾਂ ਉਲਟੀ ਸਿਲਾਈ ਵੀ ਫੇਰ ਬਣਾ ਲੈਂਦੇ ਹਾਂ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਹੁਣ ਆਪਾਂ ਬਣਾਵਾਂਗੇ ਜੀ ਇੱਕ ਸਿਲਾਈ, ਦੋ ਸਿਲਾਈਆਂ ਆਪਾਂ ਸਿੱਧੀਆਂ ਬਣਾਵਾਂਗੇ, ਦੋ ਸਿਲਾਈਆਂ ਉਲਟੀਆਂ। ਇੱਕ ਸਿਲਾਈ ਆਪਣੀ ਉਲਟੀ ਬਣ ਗਿਆ ਸਿੱਧੀ, ਇੱਕ ਉਲਟੀ ਤੇ ਇੱਕ ਸਿੱਧੀ। ਵਿਚਾਲੇ ਆਪਾਂ ਜਿਹੜਾ ਗੈਪ ਦੇਣਾ ਉਹਦੇ ਵਾਸਤੇ ਆਪਾਂ ਚਾਰ ਸਿਲਾਈਆਂ ਸਿੱਧੀਆਂ ਸਿੱਧੀਆਂ ਕੱਢਾਂਗੇ ਜੀ। ਲਓ ਜੀ, ਆਪਾਂ ਸਿਲਾਈਆਂ ਉੱਪਰ ਆਪਣੀਆਂ ਬਣਾ ਲਈਆਂ। ਦੇਖੋ ਜੀ, 1, 2, 3, 4, ਪੰਜਵੀਂ ਸਿਲਾਈ ਤੇ ਸਾਰੀਆਂ ਸਿਲਾਈਆਂ ਇੱਥੋਂ ਲੈ ਕੇ ਆਪਣੀਆਂ ਇਹ 8 ਸਿਲਾਈਆਂ, ਆਹ 8ਵੀਂ ਸਿਲਾਈ ਹੋ ਗਈ ਹੈ ਜੀ। ਤੇ 9ਵੀਂ ਸਿਲਾਈ ਬਣਾਵਾਂਗੇ ਹੁਣ ਆਪਾਂ ਡਿਜ਼ਾਈਨ ਦੀ। ਤੇ ਦੇਖੋ ਜੀ, ਇਹ ਆਪਾਂ ਕਿਵੇਂ ਬਣਾਵਾਂਗੇ। ਧਾਗਾ ਆਹ ਇੱਕ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਾਂ ਵਧਾਏ ਸੀ, ਹੁਣ ਆਪਾਂ ਦੋਵਾਂ ਦਾ ਇੱਕ ਕਰਾਂਗੇ।
ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਦੋ ਵਾਰੀ ਆਪਾਂ ਇੱਥੇ ਵਧਾਈ ਸੀ ਤੇ ਦੋ ਵਾਰੀ ਆਪਾਂ ਇੱਥੇ ਘਟਾਉਣਾ। ਹੁਣ ਧਾਗਾ ਆਪਣਾ ਇੱਧਰ ਹੀ ਰਹੂਗਾ। ਇੱਕ ਧਾਗਾ ਆਪਣੇ ਵੱਲ, ਦੋ, ਫਿਰ ਧਾਗਾ ਆਪਣੇ ਵੱਲ, ਤਿੰਨ, ਧਾਗਾ ਆਪਣੇ ਵੱਲ, ਚਾਰ। ਚਾਰ ਕੁੰਡੇ ਆਪਾਂ ਵਧਾ ਲਏ ਆਪਣੇ। ਧਾਗਾ ਆਪਣੇ ਵੱਲ ਕਰਾਂਗੇ। ਹੁਣ ਦੇਖੋ ਜੀ, ਆਪਣਾ ਜਿਹੜੇ ਆਹ ਵਾਲੀ ਜਗ੍ਹਾ ਇਹਦੇ ਤੇ ਦੋਵਾਂ ਦਾ ਇੱਕ ਕਰਾਂਗੇ। ਚਾਰ ਵਾਰੀ ਦੋ ਦੋ ਕੁੰਡੇ ਬਣਾਵਾਂਗੇ। 8 ਕੁੰਡਿਆਂ ਤੋਂ ਆਪਾਂ ਚਾਰ ਕੁੰਡੇ ਬਣਾ ਲਾਂਗੇ। ਧਾਗਾ ਆਪਣੇ ਵੱਲ ਰੱਖਾਂਗੇ, ਇੱਕ, ਦੋ, ਆਪਣੇ ਵੱਲ ਧਾਗਾ ਕਰਕੇ ਤਿੰਨ, ਫਿਰ ਆਪਣੇ ਵੱਲ ਧਾਗਾ ਕਰਕੇ ਚਾਰ, ਆਪਣੇ ਵੱਲ ਧਾਗਾ ਕਰਕੇ ਦੋ ਕੁੰਡਿਆਂ ਦਾ ਇੱਕ, ਫਿਰ ਦੋ ਕੁੰਡਿਆਂ ਦਾ ਇੱਕ। ਅੱਧਾ ਅੱਧਾ ਡਿਜ਼ਾਈਨ ਹੀ ਆਪਣਾ ਦੋਨਾਂ ਦਾ ਬਣਦਾ ਜੀ, ਵਧਾਉਣ ਵਾਲਾ ਵੀ ਤੇ ਘਟਾਉਣ ਵਾਲਾ ਵੀ। ਆਹ ਆਪਣਾ ਪੂਰਾ ਹੁਣ ਇੱਕ ਡਿਜ਼ਾਈਨ ਬਣੂਗਾ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਉਲਟੀ ਸਿਲਾਈ ਆਪਾਂ ਬਣਾ ਲਈ ਸੀ, ਸਿੱਧੇ ਪਾਸੇ ਆ ਗਏ। ਫਿਰ ਤੋਂ ਇੱਕ ਕੁੰਡਾ ਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਫਿਰ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਆਪਣੇ ਵੱਲ ਹੀ ਰੱਖਾਂਗੇ, ਇੱਕ, ਦੋ, ਧਾਗਾ ਆਪਣੇ ਵੱਲ ਕਰਕੇ ਤਿੰਨ, ਧਾਗਾ ਆਪਣੇ ਵੱਲ ਕਰਕੇ ਚਾਰ, ਚਾਰ ਵਧਾ ਲਏ। ਹੁਣ ਆਪਣੇ ਕੋਲ ਆਹ ਦੇਖ ਲਓ, ਦੋ ਕੁੰਡੇ ਫਿਰ ਆ ਗਏ, ਦੋਵਾਂ ਦਾ ਇੱਕ, ਇੱਕ ਵਾਰੀ, ਦੋ, ਤਿੰਨ, ਚਾਰ ਵਾਰੀ ਦੋਵਾਂ ਦਾ ਇੱਕ। ਧਾਗਾ ਆਪਣੇ ਵੱਲ ਹੀ ਰੱਖਾਂਗੇ, ਇੱਕ, ਧਾਗਾ ਆਪਣੇ ਵੱਲ ਕਰਕੇ ਦੋ, ਧਾਗਾ ਆਪਣੇ ਵੱਲ ਕਰਕੇ ਤਿੰਨ, ਧਾਗਾ ਆਪਣੇ ਵੱਲ ਕਰਕੇ ਚਾਰ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡੇ ਦਾ ਫਿਰ ਇੱਕ ਕੁੰਡਾ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਆਹ ਲਓ ਜੀ, ਆਪਣਾ ਇੱਕ ਡਿਜ਼ਾਈਨ ਕਿ ਦੋ ਡਿਜ਼ਾਈਨ ਬਣ ਗਏ ਆ ਤੇ ਊਂ ਵੈਸੇ ਇੱਕ ਡਿਜ਼ਾਈਨ ਕੰਪਲੀਟ ਹੋਇਆ। 12 ਸਿਲਾਈਆਂ 'ਚ ਆਪਣਾ ਇੱਕ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ। ਹੁਣ ਆਪਾਂ ਚਾਰ ਸਿਲਾਈਆਂ ਉੱਪਰ ਹੋਰ ਕੱਢਾਂਗੇ ਪਲੇਨ ਬਣਾ ਕੇ, ਫਿਰ ਆਪਾਂ ਸੇਮ ਆਹੀ ਡਿਜ਼ਾਈਨ ਫਸਟ ਵਾਲਾ ਜਿਵੇਂ ਇਹ ਆਹ ਸਟਾਰਟ ਕਰ ਲਵਾਂਗੇ ਤੇ ਆਹੀ 12 12 ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਤਾਂ ਦੇਖੋ ਜੀ, ਇਸ ਤਰ੍ਹਾਂ ਬਣਦਾ।
ਲਓ ਜੀ, ਬਹੁਤ ਸੋਹਣਾ ਲੱਗਦਾ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਦਾ। ਤੇ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਦਿਖਦਾ, ਸੋਹਣਾ ਹੈ, ਫੁੱਲ ਜਿਹਾ ਬਣਦਾ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ। ਇੱਕ ਤੁਸੀਂ ਬਸ ਇੰਨਾ ਕਮੈਂਟ ਕਰਕੇ ਦੱਸ ਦਿਓ ਕਿ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ, ਤਾਂ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਕਿ ਤੁਸੀਂ ਕਿੱਥੋਂ ਕਿੱਥੋਂ ਤੱਕ ਆਪਣੀ ਵੀਡੀਓ ਦੇਖਦੇ ਹੋ, ਤਾਂ ਆਪਾਂ ਨੂੰ ਹੌਸਲਾ ਹੋਰ ਵੀ ਵੱਧਦਾ ਜੀ। ਜ਼ਰੂਰ ਸਾਨੂੰ ਦੱਸ ਦਿਓ ਕਮੈਂਟ ਕਰਕੇ ਕਿ ਤੁਸੀਂ ਕਿੱਥੋਂ ਕਿੱਥੋਂ ਤੱਕ ਆਪਣੀ ਵੀਡੀਓ ਦੇਖਦੇ ਹੋ, ਤੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ subscribe ਕਰ ਲਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।